ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਦੇਸਾਂ ਵਿਦੇਸਾਂ ਤੇ ਪੰਜਾਬ ਦੀ ਪੂਰੇ ਦੀ ਅੱਖ ਖਡੂਰ ਸਾਹਿਬ ਵਾਲੀ ਸੀਟ ਦੇ ਉੱਤੇ ਲੱਗੀ ਹੋਈ ਆ। ਖਡੂਰ ਸਾਹਿਬ ਵਾਲਿਓ, ਤੁਹਾਨੂੰ ਵੀ ਪਤਾ ਹੀ ਆ ਕਿ ਭਰਾਵੋ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਤੁਹਾਡੀ ਸੀਟ ਦੇ ਉੱਤੋਂ ਆਜ਼ਾਦ ਉਮੀਦਵਾਰ ਲੜ ਰਹੇ ਨੇਗੇ। ਕਿ ਖਡੂਰ ਸਾਹਿਬ ਵਾਲੇ ਤੁਹਾਨੂੰ ਪਤਾ ਹੀ ਆ ਕਿ ਕਿਹੜਾ ਕਲੰਕ ਆਪਣੇ ਮੱਥੇ ਦੇ ਉੱਤੇ ਲੱਗਿਆ ਹੋਇਆ ਬਾਗਾ ਬੀਬੀ ਖਾਲੜਾ ਜੀ ਵੇਲੇ, ਉਹ ਆਪਾਂ ਇੱਥੇ ਕਲੰਕ ਲਾਹ ਦੇਣਾ। ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜਿਤਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਬਾਹਰ ਲੈ ਕੇ ਆਉਣਾ ਵਾਗਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਕਿ ਭਾਈ ਸਾਹਿਬ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇਗੇ, ਆਜ਼ਾਦ ਉਮੀਦਵਾਰ ਲੜ ਰਹੇ ਨੇਗੇ ਖਡੂਰ ਸਾਹਿਬ ਤੋਂ, ਤੇ ਉਹਨਾਂ ਦਾ ਸਮਰਥਕ ਦਿੱਤਾ ਵਾਗਾ ਸਰਦਾਰ ਸਿਮਰਜੀਤ ਸਿੰਘ ਮਾਨ ਜੀ ਨੇ, ਸੰਘਰਸ਼ੀ ਯੋਧਾ, ਕੌਮੀ ਯੋਧਾ ਸਰਦਾਰ ਸਿਮਰਜੀਤ ਸਿੰਘ ਮਾਨ ਜੀ, ਉਹਨਾਂ ਦਾ ਸਾਥ ਦਿੱਤਾ ਵਾਗਾ। ਤੇ ਜਿਹੜਾ ਉਹਨਾਂ ਦਾ ਕੈਂਡੀਡੇਟ ਸੀਗਾ ਸਰਦਾਰ ਸਿਮਰਜੀਤ ਸਿੰਘ ਮਾਨ ਜੀ ਦਾ, ਉਹਨਾਂ ਨੇ ਖਡੂਰ ਸਾਹਿਬ ਤੋਂ ਆਪਦਾ ਕੈਂਡੀਡੇਟ ਵਾਪਸ ਲੈ ਕੇ ਉਹਨਾਂ ਨੇ ਕਹਿੰਦੇ ਵੀ ਅਸੀਂ ਸਾਥ ਦੇਣਾ ਸਰਦਾਰ ਸਿਮਰਜੀਤ ਸਿੰਘ ਮਾਨ ਜੀ ਦਾ। ਤੇ ਖਡੂਰ ਸਾਹਿਬ ਵਾਲੇ ਉਹਨਾਂ ਆਪਣਾ ਵੀ ਫਰਜ਼ ਬਣਦਾ ਵਾ ਭਰਾਵੋ ਕਿ ਆਪਾਂ ਵੀ ਆਪਾਂ ਹਿੱਕ ਟੋਕ ਹਿੱਕ ਡਾਹ ਕੇ ਤੇ ਫੁੱਲ ਆਪਾਂ ਜਾਨ ਤੇ ਭਾਈ ਸਾਹਿਬ ਨੂੰ ਜਿਤਾਉਣਾ ਵਾਗਾ ਵੱਡੀ ਲੀਡ ਦੇ ਨਾਲ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆਗਾ ਕਿ ਕਿਹੜਾ ਆਪਣੇ ਪਹਿਲਾਂ ਕਲੰਕ ਲੱਗਿਆ ਹੋਇਆ ਸੀਗਾ ਮੱਥੇ ਤੇ ਕਿ ਬੀਬੀ ਖਾਲੜਾ ਜੀ ਵੇਲੇ, ਜਦੋਂ ਬੀਬੀ ਖਾਲੜਾ ਜੀ ਖੜ੍ਹੀ ਸੀਗੀ, ਆਪਾਂ ਨੂੰ ਆਪਾਂ ਉਹਨਾਂ ਨੂੰ ਹਰਾਤਾ ਸੀਗਾ, ਕਿਉਂਕਿ ਆਪਾਂ ਨੂੰ ਬੀਬੀ ਖਾਲੜਾ ਜੀ ਬਾਰੇ ਨਹੀਂ ਪਤਾ ਸੀਗਾ। ਕਿੰਨੇ ਵੀ ਨਵੇਂ ਨੇ ਨਵੇਂ ਮੇਰੇ ਹਾਣ ਪਰਮਾਨ ਦੇ ਮੇਰੇ ਯਾਰ, ਮੇਰੇ ਭੈਣ ਭਰਾ ਜਿੰਨੇ ਵੀ ਨੇ, ਕਿਉਂਕਿ ਨਹੀਂ ਪਤਾ ਸੀਗਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਬਾਰੇ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵਾਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਸਿੱਖਾਂ ਪ੍ਰਤੀ, ਹਿੰਦੂਆਂ ਪ੍ਰਤੀ ਤੇ ਮੁਸਲਮਾਨਾਂ ਦੇ ਪ੍ਰਤੀ ਕੀ ਵਿਚਾਰ ਸੀਗੇ, ਕਿਵੇਂ ਉਹਨਾਂ ਨੇ ਹਿੰਦੂਆਂ ਦੇ ਜਵਾਕਾਂ ਨੂੰ ਵੀ, ਸਿੱਖਾਂ ਦੇ ਜਵਾਕਾਂ ਨੂੰ ਵੀ, ਮੁਸਲਮਾਨਾਂ ਦੇ ਜਵਾਕਾਂ ਨੂੰ ਵੀ, ਜਿੰਨੇ ਵੀ ਨਸ਼ੇ ਕਰਦੇ ਸੀਗੇ, ਜੋ ਵੀ ਨਸ਼ਾ ਕਰਦੇ ਸੀਗੇ, ਉਹਨਾਂ ਨੂੰ ਉਹ ਦਲਦਲ ਦੇ ਵਿੱਚੋਂ ਕੱਢ ਕੇ ਸਿੱਖੀ ਸਿਦਕ ਨਾਲ ਜੋੜਿਆ, ਸਿੰਘ ਸਜਾਏ ਸਾਰੇ ਜਿੰਨੇ ਵੀ ਕਰਦੇ ਸੀਗੇ। ਕਈ ਮੇਰੇ ਮੁਸਲਮਾਨ ਭਰਾ ਵੀ ਤੇ ਕਈ ਮੇਰੇ ਹਿੰਦੂ ਭਰਾ ਵੀ ਉਹਨਾਂ ਦੀ ਵਿਚਾਰ ਚਰਚਾ ਵਿਚਾਰਧਾਰਾ ਦੇ ਸੁਣ ਕੇ ਤੇ ਉਹਨਾਂ ਦੇ ਵਿਚਾਰ ਸੁਣ ਕੇ ਸਿੱਖੀ ਸਰੂਪ ਦੇ ਵਿੱਚ ਆਏ ਨੇਗੇ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਭਰਾਵੋ, ਐਤਕੀਂ ਆਪਾਂ ਪਿੱਠ ਨਹੀਂ ਲਵਾਉਣੀ ਭਾਈ ਸਾਹਿਬ ਦੀ, ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਭਾਈ ਸਾਹਿਬ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਬਾਹਰ ਲੈ ਕੇ ਆਉਣਾ ਭਰਾਵੋ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਕਿ ਸੰਘਰਸ਼ੀ ਯੋਧਾ, ਸਾਡਾ ਕੌਮੀ ਯੋਧਾ ਸਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆਗਾ। ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਖਾਲਸਾਈ ਨਿਸ਼ਾਨ ਸਾਹਿਬ ਲਾ ਕੇ ਤੇ ਉਹਨਾਂ ਨੂੰ ਚੜ੍ਹਦੀ ਕਲਾ ਦੇ ਨਾਲ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਲੈ ਕੇ ਆਉਣਾ ਵਾਗਾ, ਕਿਉਂਕਿ ਆਪਣਾ ਆਪਣੇ ਵਾਲੀ ਸੀਟ ਤੇ, ਖਡੂਰ ਸਾਹਿਬ ਦੀ ਸੀਟ ਦੇ ਉੱਤੇ ਦੇਸਾਂ ਵਿਦੇਸਾਂ, ਪੰਜਾਬ, ਲਹਿੰਦਾ ਪੰਜਾਬ, ਚੜ੍ਹਦੇ ਪੰਜਾਬ ਦੇ ਪੂਰੀ ਅੱਖ ਆ ਗਈ ਕਿ ਖਡੂਰ ਸਾਹਿਬ ਦੀ ਸੀਟ ਦੇ ਉੱਤੋਂ ਆਜ਼ਾਦ ਉਮੀਦਵਾਰ ਇੱਕ ਕੌਮੀ ਯੋਧਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਆਜ਼ਾਦ ਉਮੀਦਵਾਰ ਲੜ ਰਹੇ ਨੇਗੇ, ਉਹਨਾਂ ਦੀ ਆਪਾਂ ਪਿੱਠ ਨਹੀਂ ਲੱਗਣ ਦੇਣੀ ਭਰਾਵੋ, ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨੀ ਹੈਗੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ। ਜਿੱਥੇ ਕਿ ਆਪਾਂ ਨੂੰ ਪਤਾ ਹੀ ਆ ਕਿ ਜਿੰਨੇ ਵੀ ਆਪਣੇ ਕੋਲੇ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਲੀਡਰ ਆਉਂਦਾ ਵਾਗਾ, ਆਪਾਂ ਉਹਨੂੰ ਕਹਿਣੇ ਆਗੇ ਵੀ ਭਰਾ ਵੀ ਦੇਖੋ ਜੀ, ਐਤਕੀ ਤੁਹਾਨੂੰ ਵੋਟ ਵੋਟਾਂ ਵੋਟ ਨਾਲ ਸਪੋਰਟ ਤੁਹਾਨੂੰ ਬਹੁਤ ਕਰ ਲਈ, ਐਤਕੀ ਸਾਨੂੰ ਵੋਟ ਤੇ ਨਾਲ ਸਪੋਰਟ ਨੂੰ ਨਾ ਕਹੋ, ਕਿਉਂਕਿ ਐਤਕੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਆਜ਼ਾਦ ਉਮੀਦਵਾਰ ਲੜ ਰਹੇ ਨੇ ਕਿ ਐਤਕੀ ਸਾਡੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜਾਊਗੀ, ਜੋ ਕਿ ਇੱਕ ਸਹੀ ਇਨਸਾਨ ਤੇ ਇੱਕ ਸੰਘਰਸ਼ੀ ਇਨਸਾਨ, ਬਹੁਤ ਹੀ ਵਧੀਆ ਸੂਝਵਾਨ ਲੀਡਰ ਆਪਾਂ ਨੂੰ ਮਿਲਿਆ ਵਾਗਾ। ਖਡੂਰ ਸਾਹਿਬ ਵਾਲੇ ਵਿਅਕਤੀ ਪਿੱਠ ਨਹੀਂ ਲੱਗਣ ਦੇਣੀ, ਕਿਹੜਾ ਆਪਣੇ ਮੱਥੇ ਦੇ ਉੱਤੇ ਕਲੰਕ ਆਗਾ, ਐਤਕੀ ਆਪਾਂ ਉਹ ਵੀ ਲਾ ਦੇਣਾ। ਬਹੁਤ ਬਹੁਤ ਧੰਨਵਾਦ ਹੋਊਗਾ ਭਰਾਵੋ, ਖਡੂਰ ਸਾਹਿਬ ਵਾਲੇ ਯਾਦ ਰੱਖਿਓ ਕਿ ਸੰਘਰਸ਼ੀ ਯੋਧਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।